ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ News Bulletin ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਮਾਨ ਕੈਬਨਿਟ 'ਚ ਹੋਇਆ ਵੱਡਾ ਫੇਰਬਦਲ, 4 ਮੰਤਰੀ ਆਊਟ, 5 ਦੀ ਹੋਈ ਐਂਟਰੀ। ਮਾਨ ਸਰਕਾਰ ਨੇ ਸੂਬਾ ਵਾਸੀਆਂ ਨੂੰ ਦਿੱਤੇ 30 ਨਵੇਂ ਆਮ ਆਦਮੀ ਕਲੀਨਿਕ। ਬਠਿੰਡਾ ਵਿਖੇ ਆਮ ਆਦਮੀ ਕਲੀਨਿਕ ਦਾ ਉਦਘਾਟਨ ਕਰਨ ਪਹੁੰਚੇ ਸੀਐਮ ਮਾਨ। ਭਾਜਪਾ ਆਗੂ ਹਰਜੀਤ ਗਰੇਵਾਲ ਨੇ ਕੀਤੀ ਪ੍ਰੈਸ ਕਾਨਫਰੰਸ, ਰਾਹੁਲ ਗਾਂਧੀ ਦੇ ਬਿਆਨ ਤੇ ਸਾਧੇ ਨਿਸ਼ਾਨੇ। ਮੁੱਖ ਮੰਤਰੀ ਮਾਨ ਨੇ ਕੀਤਾ ਵੱਡਾ ਐਲਾਨ, ਦੁਸ਼ਹਿਰੇ ਤੋਂ ਬਾਅਦ ਕਦੇ ਵੀ ਹੋ ਸਕਦੀਆਂ ਨੇ ਪੰਚਾਇਤੀ ਚੋਣਾਂ। ਹੁਣ ਖਬਰਾਂ ਵਿਸਤਾਰ ਨਾਲ। ਅੱਜ ਮਾਨ ਕੈਬਨਿਟ ਵਿੱਚ ਲਗਾਤਾਰ ਚੌਥਾ ਫੇਰ ਬਦਲ ਹੋਇਆ। 2.5 ਸਾਲਾਂ ਵਿੱਚ 4 ਵਾਰ ਮੰਤਰੀਆਂ ਦੇ ਅਹੁਦੇ ਬਦਲੇ ਗਏ ਨੇ। ਅੱਜ 4 ਮੰਤਰੀਆਂ ਤੋਂ ਅਸਤੀਫੇ ਲਏ ਗਏ ਨੇ, 5 ਵਿਧਾਇਕਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਰਾਜ ਭਵਨ ਵਿਖੇ ਰਾਜਪਾਲ ਨੇ ਇਹਨਾਂ ਮੰਤਰੀਆਂ ਨੂੰ ਸਹੁੰ ਚੁਕਵਾਈ। ਇਹਨਾਂ ਵਿੱਚ ਜਲੰਧਰ ਪੱਛਮੀ ਤੋਂ ਜਿਮਨੀ ਚੋਣ ਜਿੱਤਣ ਤੇ ਆਏ ਵਿਧਾਇਕ ਮਹਿੰਦਰ ਭਗਤ ਦਾ ਨਾਮ ਵੀ ਸ਼ਾਮਲ ਹੈ।
ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ 2.5 ਸਾਲਾਂ 'ਚ ਚੌਥੀ ਵਾਰ ਮੰਤਰੀ ਮੰਡਲ ਵਿੱਚ ਫੇਰਬਦਲ ਕੀਤਾ ਜਾ ਰਿਹਾ ਹੈ, ਜਿਸ ਲਈ ਪੰਜ ਨਵੇਂ ਮੰਤਰੀ ਸਹੁੰ ਚੁੱਕ ਰਹੇ ਨੇ। ਪਹਿਲਾਂ ਤਰੁਣਪ੍ਰੀਤ ਸਿੰਘ ਸੌਂਦ, ਫਿਰ ਬਰਿੰਦਰ ਕੁਮਾਰ ਗੋਇਲ ਅਤੇ ਹਰਦੀਪ ਮੁੰਡੀਆਂ ਨੇ ਸਹੁੰ ਚੁੱਕੀ। ਇਸ ਤੋਂ ਇਲਾਵਾ ਜਲੰਧਰ ਪੱਛਮੀ ਤੋਂ ਵਿਧਾਇਕ ਮੋਹਿੰਦਰ ਭਗਤ ਦੇ ਨਾਲ-ਨਾਲ ਡਾਕਟਰ ਰਵਜੋਤ ਸਿੰਘ ਨੇ ਵੀ ਅੱਜ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕੀ ਹੈ। ਪੰਜਾਬ ਦੇ ਨਵੇਂ ਬਣੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਰਾਜ ਭਵਨ ਵਿਖੇ ਇਨ੍ਹਾਂ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਈ। ਇਸ ਤੋਂ ਪਹਿਲਾਂ ਬੀਤੇ ਦਿਨ ਚਾਰ ਮੰਤਰੀਆਂ ਨੂੰ ਕੈਬਨਿਟ ਤੋਂ ਬਰਖਾਸਤ ਕਰਨ ਲਈ ਅਸਤੀਫਾ ਲੈ ਲਿਆ ਗਿਆ ਸੀ। ਸਹੁੰ ਚੁੱਕ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ।
ਮੈਂ।
ਮੈਂ ਤਰੁਣਪ੍ਰੀਤ ਸਿੰਘ ਸੌਂਦ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ ਮਹਿੰਦਰ ਭਗਤ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ।
ਮੈਂ ਮਹਿੰਦਰ ਭਗਤ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ।
ਜ਼ਿਕਰ ਖਾਸ ਹੈ ਕਿ ਮੰਤਰੀ ਮੰਡਲ ਵਿੱਚ ਫੇਰਬਦਲ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਭਰੋਸੇਮੰਦ OSD Omkar Singh ਨੂੰ ਵੀ ਅਚਾਨਕ ਅਹੁਦੇ ਤੋਂ ਹਟਾ ਦਿੱਤਾ, ਜਿਸ ਦਾ ਕਾਰਨ ਸਪਸ਼ਟ ਨਹੀਂ ਹੋ ਸਕਿਆ। ਪੰਜਾਬ ਦੇ ਵਿੱਚ ਕੁੱਲ 18 ਕੈਬਨਿਟ ਮੰਤਰੀ ਹੋ ਸਕਦੇ ਨੇ ਅਤੇ 5 ਨਵੇਂ ਵਿਧਾਇਕਾਂ ਨੂੰ ਸਹੁੰ ਚੁਕਾਉਣ ਤੋਂ ਬਾਅਦ ਇਨ੍ਹਾਂ ਮੰਤਰੀਆਂ ਦੀ ਗਿਣਤੀ 16 ਹੋ ਗਈ ਹੈ। ਹਾਲਾਂਕਿ 2 ਅਸਾਮੀਆਂ ਹਜੇ ਵੀ ਖਾਲੀ ਦੱਸੀਆਂ ਜਾ ਰਹੀਆਂ ਨੇ। ਜ਼ਿਕਰ ਖਾਸ ਹੈ ਕਿ ਸਾਬਕਾ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ ਅਤੇ ਅਨਮੋਲ ਗਗਨ ਮਾਨ ਤੋਂ ਅਸਤੀਫਾ ਲੈ ਲਿਆ ਗਿਆ ਹੈ।
ਪੰਜਾਬ ਦੀ ਸੂਬਾ ਸਰਕਾਰ ਨੇ ਅੱਜ 30 ਨਵੇਂ ਆਮ ਆਦਮੀ ਕਲੀਨਿਕਾਂ ਨੂੰ ਲੋਕਾਂ ਨੂੰ ਅਰਪਣ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬਠਿੰਡੇ ਦੇ ਪਿੰਡ ਚੌਕੇ ਪਹੁੰਚ ਕੇ ਆਮ ਆਦਮੀ ਕਲੀਨਿਕਾਂ ਦਾ ਉਦਘਾਟਨ ਕੀਤਾ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਵਿਧਾਇਕ ਬਲਕਾਰ ਸਿੰਘ ਵੀ ਮੌਜੂਦ ਰਹੇ। ਸੀਐਮ ਮਾਨ ਨੇ ਉਦਘਾਟਨ ਦੌਰਾਨ ਲੋਕਾਂ ਨੂੰ ਸੰਬੋਧਨ ਵੀ ਕੀਤਾ।
ਮਾਨ ਸਰਕਾਰ ਨੇ ਅੱਜ ਪੰਜਾਬ ਵਾਸੀਆਂ ਨੂੰ 30 ਮੁਹੱਲਾ ਕਲੀਨਿਕ ਲੋਕ ਅਰਪਣ ਕੀਤੇ ਨੇ ਅਤੇ ਮੁਹੱਲਾ ਕਲੀਨਿਕ ਦੇ ਉਦਘਾਟਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਜ਼ਿਲ੍ਹਾ ਬਠਿੰਡਾ ਦੇ ਵਿਧਾਨ ਸਭਾ ਹਲਕਾ ਮੌੜ ਮੰਡੀ 'ਚ ਪੈਂਦੇ ਪਿੰਡ ਝਾਉਕੇ ਪਹੁੰਚੇ, ਜਿੱਥੇ ਉਹਨਾਂ ਨੇ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ। ਉਹਨਾਂ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਰਾਮਪੁਰਾ ਫੂਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਕਾਰ ਸਿੱਧੂ ਵੀ ਮੌਜੂਦ ਸਨ। ਉਦਘਾਟਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਹੱਲਾ ਕਲੀਨਿਕ ਦੇ ਵਿੱਚ ਹੋ ਰਹੇ ਇਲਾਜਾਂ ਦਾ ਜ਼ਿਕਰ ਕੀਤਾ। ਨਾਲ ਹੀ ਉਹਨਾਂ ਨੇ ਡਾਕਟਰਾਂ ਅਤੇ ਮਰੀਜ਼ਾਂ ਦੇ ਨਾਲ ਵੀ ਮੁਲਾਕਾਤ ਕੀਤੀ।
ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ। ਅੱਜ ਚੌਕੇ ਤੋਂ ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ 29 ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਯਾਨੀ ਕਿ ਅੱਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ। ਤੇ ਇਹ ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਦਿੱਲੀ 'ਚ ਇਹ ਕਾਮਯਾਬ ਹੋ ਚੁੱਕਿਆ ਤਰੀਕਾ, ਪਰ ਦਿੱਲੀ 'ਚ ਉਹਨਾਂ ਨੂੰ ਕਾਮਯਾਬ ਕਰਨ ਨੂੰ 3-4 ਸਾਲ ਲੱਗ ਗਏ ਸੀ। ਦਿੱਲੀ 'ਚ ਜਗ੍ਹਾ ਦੀ ਕਮੀ ਰਹਿੰਦੀ ਹੈ, ਉਹਨਾਂ ਨੂੰ ਛੋਟੇ-ਛੋਟੇ ਪਲਾਸਟਿਕ ਦੇ ਐਦਾਂ ਘਰ ਟਾਈਪ ਬਣਾਉਣੇ ਪਏ। ਪਰ ਪੰਜਾਬ 'ਚ ਆਪਣੇ ਕੋਲੇ ਜਗ੍ਹਾ ਦੀ ਕੋਈ ਕਮੀ ਨਹੀਂ। ਤੇ ਉੱਤੋਂ ਦਿੱਲੀ 'ਚ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆਈਆਂ ਸੀ, ਉਹ ਉਹਨਾਂ ਤੋਂ ਸਿੱਖ ਕੇ ਆਪਾਂ ਨੇ, ਉਹਨਾਂ ਨੇ 4-5 ਸਾਲ 'ਚ ਉਹਨਾਂ ਕੀਤਾ ਸੀ, ਆਪਾਂ 2-2.5 ਸਾਲ ਦੇ ਵਿੱਚ ਉਦੋਂ ਵੱਧ ਕਰਕੇ ਦਿਖਾਤਾ। ਤੇ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਕਾਮਯਾਬ ਨੇ, ਜਿਹਨੂੰ ਦੁਨੀਆ ਭਰ ਦੇ ਵੱਡੇ ਵੱਡੇ ਲੋਕ ਦੇਖਣ ਆਉਂਦੇ ਆ।
ਪੰਜਾਬ ਦੇ ਵਿੱਚ ਵੀ ਕਾਮਯਾਬ ਨੇ। ਆਪਾਂ ਕੀ ਕਰਦੇ ਸੀ? ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ੍ਹ ਨੂੰ ਹਟ ਜੂ। ਜਦੋਂ ਵੱਧ ਜਾਂਦਾ ਫਿਰ ਆਪਾਂ ਰਾਮਪੁਰੇ ਫੂਲ ਜਾਂਦੇ ਹਾਂ ਜਾਂ ਇੱਧਰ ਉੱਧਰ ਜਾਂਦੇ ਹਾਂ।
ਜ਼ਿਕਰ ਖਾਸ ਹੈ ਕਿ ਪੰਜਾਬ ਸਰਕਾਰ ਨੇ ਸੂਬੇ ਭਰ 'ਚ 840 ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਨੇ, ਜਿਸ ਵਿੱਚੋਂ 310 ਸ਼ਹਿਰੀ ਖੇਤਰਾਂ ਦੇ ਵਿੱਚ ਅਤੇ 530 ਦਿਹਾਤੀ ਖੇਤਰਾਂ ਦੇ ਵਿੱਚ ਸਥਿਤ ਦੱਸੇ ਜਾ ਰਹੇ ਨੇ।
ਅੱਜ ਪੰਜਾਬ BJP ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਵੱਲੋਂ ਦਿੱਤੇ ਸਿੱਖਾਂ ਦੇ ਬਿਆਨ ਨੂੰ ਆੜੇ ਹੱਥੀਂ ਲਿਆ। BJP senior leader Harjeet Singh Grewal ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਸੰਸਥਾ ਸਿੱਖਾਂ ਨੂੰ ਪੇਪਰ ਦੇਣ ਜਾਣ ਵੇਲੇ ਕੜਾ ਜਾਂ ਸ਼੍ਰੀ ਸਾਹਿਬ ਪਾਉਣ ਤੋਂ ਰੋਕਦੀ ਹੈ ਤਾਂ ਭਾਜਪਾ ਉਸ ਦਾ ਵਿਰੋਧ ਕਰੇਗੀ।
ਰਾਹੁਲ ਗਾਂਧੀ ਵੱਲੋਂ ਅਮਰੀਕਾ ਵਿੱਚ ਦਿੱਤੇ ਸਿੱਖਾਂ ਤੇ ਬਿਆਨਾਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਅੱਜ ਭਾਜਪਾ ਦੇ ਸੀਨੀਅਰ ਲੀਡਰ ਹਰਜੀਤ ਸਿੰਘ ਗਰੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਤੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਜੂਲੀਓ ਰਿਬੈਰੋ ਦੀ ਕਿਤਾਬ ਬੁਲੇਟ ਫਾਰ ਬੁਲੇਟ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਮੈਂ ਜਦੋਂ ਰਾਜੀਵ ਗਾਂਧੀ ਨੂੰ ਕਿਹਾ ਕਿ 84 ਦੇ ਪੀੜਤਾਂ ਨੂੰ ਰਾਹਤ ਦਿੱਤੀ ਜਾਵੇ, ਪਰ ਮੈਨੂੰ ਡਾਂਟ ਕੇ ਚੁੱਪ ਕਰਵਾ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਸਿੱਖਾਂ ਨੂੰ ਕੜਾ ਜਾਂ ਸ੍ਰੀ ਸਾਹਿਬ ਪਾ ਕੇ ਪੇਪਰ ਨਾ ਦੇਣ ਵਾਲੀਆਂ ਸੰਸਥਾਵਾਂ ਖਿਲਾਫ ਵਿਰੋਧ ਕਰਨ ਦੀ ਵੀ ਗੱਲ ਕਹੀ ਹੈ। ਗਰੇਵਾਲ ਨੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਤੇ ਵੀ ਸਵਾਲ ਚੁੱਕੇ ਨੇ।
ਜਦੋਂ ਪਗੜੀ ਵਾਲਿਆਂ ਨੂੰ 3 ਦਿਨ ਲਗਾਤਾਰ ਔਰ ਜੋ ਜ਼ੁਲਮ ਉਹਨਾਂ ਤੇ ਹੋਇਆ, ਗਲਾਂ 'ਚ ਟਾਇਰ ਪਾ ਪਾ ਕੇ ਜਲਾਏ ਗਏ, ਉਹ ਕਿਹਨਾਂ ਨੇ ਜਲਾਏ? ਫਿਰ ਉਸ ਤੋਂ ਬਾਅਦ ਵੀ ਹੋਰ ਦੇਖੋ ਜ਼ੁਲਮ, JF ਰਿਵੈਰੋ, ਉਹਨਾਂ ਨੇ ਬੁਲਟ ਫਾਰ ਬੁਲਟ ਆਪਣੀ ਕਿਤਾਬ ਆ, ਉਹਦੇ 'ਚ ਲਿਖਿਆ ਬਕਾਇਦਾ ਕਿ ਮੈਂ ਰਾਜੀਵ ਗਾਂਧੀ ਨੂੰ ਕਿਹਾ ਕਿ ਇਹ ਜਿਹੜੀਆਂ 84 ਵਿਕਟਮ ਫੈਮਲੀਜ਼ ਨੇ, ਇਹਨਾਂ ਨੂੰ ਰਾਹਤ ਦਿੱਤੀ ਜਾਵੇ। ਕਹਿੰਦੇ ਮੈਨੂੰ ਡਾਂਟ ਕੇ ਉੱਥੇ ਹੀ ਚੁੱਪ ਕਰਾਤਾ। ਆਪਣੀ ਕਿਤਾਬ 'ਚ ਲਿਖ ਕੇ ਗਏ ਨੇ। ਹੁਣ ਚੰਨੀ ਸਾਹਿਬ ਨੂੰ ਮੈਂ ਪੁੱਛਦਾ ਕਿ ਉਹ ਵੀ ਪੜ੍ਹ ਕੇ ਸੁਣਾ ਦੇਣ ਕੀ ਲਿਖਿਆ ਗਿਆ, ਬਾਜਵਾ ਸਾਹਿਬ ਸੁਣਾ ਦੇਣ ਔਰ ਰਾਹੁਲ ਗਾਂਧੀ ਨੂੰ ਵੀ ਜਾ ਕੇ ਪੁੱਛ ਲੈਣ, ਜਿਹੜਾ ਪਰਿਵਾਰ ਜ਼ੁਲਮ ਕਰਦਾ ਰਿਹਾ। ਹੁਣ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਕਹਿੰਦੇ ਆ ਕਿ ਠੀਕ ਆ, ਮੈਂ ਵੀ ਇਹ ਮੰਨਦਾ ਕਿ ਕੜਾ ਪਾਉਣ ਤੋਂ ਔਰ ਹੋਰ ਇਸ ਤਰ੍ਹਾਂ ਦੇ ਚਿੰਨ੍ਹ ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਜਾਂਦਾ ਜਦੋਂ ਐਗਜ਼ਾਮ 'ਚ ਜਾਂਦੇ ਆ। ਕੀ ਕਿਸੇ ਨੇ, ਭਾਰਤੀ ਜਨਤਾ ਪਾਰਟੀ ਪੰਜਾਬ ਤੁਹਾਡੇ ਨਾਲ ਵਾਅਦਾ ਕਰਦੀ ਆ, ਜਿੱਥੇ ਜਿੱਥੇ ਵੀ ਇਹ ਹੋਊ ਅਸੀਂ ਵਿਰੋਧ ਕਰਾਂਗੇ ਔਰ ਉਹਦੇ 'ਚ ਬਦਲਾਅ ਕਰਵਾਵਾਂਗੇ। ਰਾਹੁਲ ਗਾਂਧੀ ਨੂੰ ਪੁੱਛੋ, ਵਿਦੇਸ਼ 'ਚ ਜਾ ਕੇ ਬੋਲ ਸਕਦਾ, ਇੱਥੇ ਪੱਤਰ ਨਹੀਂ ਲਿਖ ਸਕਦਾ? ਆਪੋਜੀਸ਼ਨ ਲੀਡਰ ਆ, ਇਹਨੂੰ ਲਿਖਣਾ ਚਾਹੀਦਾ ਕਿ ਵੀ ਤੁਸੀਂ ਆਪਣੇ ਐਗਜ਼ਾਮ 'ਚ ਕਿਉਂ ਨਹੀਂ ਪਾਉਣ ਦਿੰਦੇ? ਉਸ ਕੰਸਰਨਡ ਜਿਹੜੀ ਸੰਸਥਾ ਉਹਨੂੰ ਲਿਖਣ, ਕਿਸੇ ਨੇ ਨਹੀਂ ਲਿਖਿਆ। ਔਰ ਯਾਰ ਇੱਕ ਮਿੰਟ ਸੁਣ ਲਓ, ਐਸੀ ਕੀ ਵਪਾਰ ਹੋਣ ਲੱਗ ਗਿਆ? ਹਾਂ, ਤੇ ਉਹ ਪੁੱਛ ਸਕਦੇ ਆ ਕਿ ਵੀ ਤੁਸੀਂ ਰਾਹੁਲ ਜੀ ਪੱਤਰ ਲਿਖਿਆ, ਬਾਜਵਾ ਸਾਹਿਬ ਤੁਸੀਂ ਲਿਖਿਆ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਹੋਵੇ, ਉਹ ਦਿਖਾ ਦੇਣ। ਕਿਸੇ ਸੰਸਥਾ ਨੇ ਨਹੀਂ ਲਿਖਿਆ। ਸਿਰਫ ਸਾਡੇ ਖਿਲਾਫ ਪ੍ਰਚਾਰ ਕਰਨਾ, ਸਾਡਾ ਚਿਹਰਾ ਖਰਾਬ ਕਰਨਾ, ਮੋਦੀ ਜੀ ਦਾ ਚਿਹਰਾ ਖਰਾਬ ਕਰਨਾ, ਇਹੀ ਮਨਸ਼ਾ ਇਹਨਾਂ ਦੀ। ਸਿੱਖਾਂ ਦਾ ਭਲਾ, ਸਿੱਖਾਂ ਨਾਲ ਕੋਈ ਐਸੀ ਗੱਲ ਨਾ ਹੋਵੇ, ਉਹ ਮਨਸ਼ਾ ਹੀ ਨਹੀਂ ਹੈ ਇਹਨਾਂ ਦੀ ਕਿਸੇ ਦੀ। ਇਹ ਰਾਜਨੀਤਿਕ ਮਨਸ਼ਾ ਨੇ, ਆਪਣੇ ਰਾਜਨੀਤਿਕ ਹਿੱਤਾਂ ਤੋਂ ਪ੍ਰੇਰਿਤ ਗੱਲਾਂ ਕਰਦੇ ਨੇ। ਔਰ ਵਿਦੇਸ਼ ਜਾ ਕੇ ਕਰਨ ਦੀ ਕੀ ਜ਼ਰੂਰਤ ਸੀ? ਇਹ ਤਾਂ ਇੱਥੇ ਭਾਰਤ 'ਚ ਹੀ ਹੋਣਾ ਜੋ ਹੋਣਾ। ਫਿਰ ਜਿਹੜਾ ਆ ਡੱਲੇਵਾਲ ਸਾਹਿਬ ਤੇ ਬਾਕੀਆਂ ਨੂੰ ਕਹਿੰਦੇ ਆ ਜੀ ਸ੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਤਾ। ਪਹਿਲੀ ਗੱਲ ਤਾਂ 6 ਇੰਚ ਦਾ ਬਲੇਡ ਅਲਾਊਡ ਆ, 3 ਇੰਚ ਦਾ ਹੱਥ ਆ ਸ੍ਰੀ ਸਾਹਿਬ ਦਾ। ਜੇ ਉਸ ਤੋਂ ਜ਼ਿਆਦਾ ਹੋਵੇ ਉਹ ਨਹੀਂ ਜਾਣ ਦਿੰਦੇ, ਕਿਉਂਕਿ ਅਕਾਲ ਤਖਤ ਸਾਹਿਬ ਨੇ ਵੀ ਉਸ ਨੂੰ ਮੰਨਿਆ ਹੈਗਾ। ਔਰ ਦੂਸਰਾ, ਉਹਨਾਂ ਦਾ ਇਹ ਰੀਜ਼ਨ ਨਹੀਂ ਸੀ, ਉਹ ਅਸ਼ਾਂਤੀ ਫੈਲਾਉਣ ਵਾਸਤੇ ਵੀ ਜਾਂਦੇ ਨੇ, ਕੋਈ ਕਿਸਾਨ ਹਿੱਤਾਂ ਤੋਂ ਪ੍ਰੇਰਿਤ ਨਹੀਂ ਹੈਗੇ ਉਹ। ਮੈਂ ਅੱਜ ਇੱਥੋਂ ਕਹਿਣਾ ਤੁਹਾਨੂੰ, ਜਿੱਦਣ ਉਹਨਾਂ ਨੇ ਕਿਸਾਨ ਹਿੱਤਾਂ ਦੀ ਉਹਦੇ ਲਈ ਗੱਲ ਕਰਨੀ ਹੋਵੇ, ਸਾਡੇ ਮਿਨਿਸਟਰ ਵੀ ਆ ਸਕਦੇ ਨੇ, ਉਹ ਵੀ ਉਹਨਾਂ ਨੂੰ ਵੀ ਲੈ ਕੇ ਜਾ ਸਕਦੇ ਆ। ਕਰਨ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਨੇ, ਜੈਨੂਅਨ ਵੀ ਨੇ, ਹੋਣੀਆਂ ਚਾਹੀਦੀਆਂ ਨੇ, ਪਰ ਇਹ ਜਿਹੜੀਆਂ ਗੱਲਾਂ ਨੇ ਅਸੀਂ ਐਡਮਿਟ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਹੋਊ। ਹੁਣ ਕਿਹਦੇ ਨਾਲ ਗੱਲ ਕਰੀਏ?
ਦੱਸ ਦਈਏ ਕਿ ਰਾਹੁਲ ਗਾਂਧੀ ਕੁਝ ਦਿਨ ਪਹਿਲਾਂ ਅਮਰੀਕਾ ਦੌਰੇ ਤੇ ਗਏ ਹੋਏ ਸਨ। ਇਸ ਦੌਰਾਨ ਉਹਨਾਂ ਨੇ ਇੱਕ ਪ੍ਰੋਗਰਾਮ 'ਚ ਸਿੱਖ ਮੈਂਬਰ ਤੋਂ ਉਸ ਦਾ ਨਾਮ ਪੁੱਛਣ ਤੇ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਭਾਰਤ ਵਿੱਚ ਲੜਾਈ ਇਸ ਗੱਲ ਨੂੰ ਲੈ ਕੇ ਹੈ ਕਿ ਕੀ ਸਿੱਖ ਹੋਣ ਦੇ ਨਾਤੇ ਉਸ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਹੈ ਜਾਂ ਨਹੀਂ, ਅਤੇ ਫਿਰ ਵਿਵਾਦ ਸ਼ੁਰੂ ਹੋ ਗਿਆ।
ਮੁਹੱਲਾ ਕਲੀਨਿਕਾਂ ਦੇ ਉਦਘਾਟਨ ਦੌਰਾਨ ਮੁੱਖ ਮੰਤਰੀ ਮਾਨ ਨੇ ਆਗਾਮੀ ਪੰਚਾਇਤੀ ਚੋਣਾਂ ਦਾ ਵੀ ਜ਼ਿਕਰ ਕੀਤਾ। ਸੀਐਮ ਮਾਨ ਨੇ ਮੁੜ ਤੋਂ ਸਰਬਸੰਮਤੀ ਨਾਲ ਸਰਪੰਚ ਅਤੇ ਮੈਂਬਰ ਚੁਣੇ ਜਾਣ ਵਾਲੀ ਗੱਲ ਤੇ ਜ਼ੋਰ ਦਿੱਤਾ। ਨਾਲ ਹੀ ਬੀਤੇ ਦਿਨੀ ਵਿਰੋਧੀਆਂ ਵੱਲੋਂ ਸੀਐਮ ਮਾਨ ਦੀ ਸਿਹਤ ਖਰਾਬ ਹੋਣ ਦਾ ਹਵਾਲਾ ਦਿੰਦੇ ਤੰਜ ਕਸੇ ਗਏ ਸਨ ਵਿਰੋਧੀਆਂ ਤੇ ਕਿਹਾ ਕਿ ਸੀਐਮ ਮਾਨ ਡਿੱਗੇ ਸੀ। ਇਸ ਉੱਤੇ ਵੀ ਸੀਐਮ ਮਾਨ ਨੇ ਟਿੱਪਣੀ ਦਿੱਤੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ। ਦਰਅਸਲ ਬੀਤੇ ਦਿਨ ਇਹ ਨੋਟੀਫਿਕੇਸ਼ਨ ਸਾਹਮਣੇ ਆਈ ਸੀ ਕਿ 20 ਅਕਤੂਬਰ ਤੋਂ ਪਹਿਲਾਂ ਪੰਚਾਇਤੀ ਚੋਣਾਂ ਕਰਵਾ ਲਈਆਂ ਜਾਣਗੀਆਂ, ਪਰ ਹੁਣ ਇਹ ਚਰਚਾ ਛਿੜੀ ਹੈ ਕਿ 25 ਸਤੰਬਰ ਨੂੰ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ ਤੇ ਚੋਣਾਂ 15 ਅਕਤੂਬਰ ਨੂੰ ਹੋ ਸਕਦੀਆਂ ਨੇ।
ਕਿਸੇ ਵੀ ਸਮੇਂ ਨਾਲ ਐਲਾਨ ਹੋ ਸਕਦਾ ਹੈ ਔਰ ਦੁਸਹਿਰੇ ਤੋਂ ਬਾਅਦ ਦੀਆਂ ਡੇਟਾਂ ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਕਰੂਗਾ, ਯਾਨੀ ਕਿ 15, 16, 17, 18, 19 ਅਕਤੂਬਰ ਦੇ ਨੇੜੇ ਤੇੜੇ। ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ, ਮੁੰਡੇ, ਚੰਗ ਮੁੰਡੇ, ਸਾਰੇ ਉਹਦੇ ਹਿੱਸਾ ਲਓ। ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ, ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ, ਉਹਦੇ ਨਾਲ ਰੌਲਾ ਪੈ ਜਾਂਦਾ, ਲੜਾਈ ਹੋ ਜਾਂਦੀ ਹੈ, ਧੜੇ ਬਣ ਜਾਂਦੇ ਆ। ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ 8 ਮੈਂਬਰ ਤੇ ਇੱਕ ਸਰਪੰਚ, ਸਾਡੀ ਤਾਂ ਸਰਬਸੰਮਤੀ ਹੈ ਜੀ, ਤਾਂ ਉਸ ਪਿੰਡ ਨੂੰ 5 ਲੱਖ ਰੁਪਈਆ ਨਗਦ ਇਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ, ਸਕੂਲ, ਮੁਹੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ। ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦਾ।
ਇਸ ਤੋਂ ਇਲਾਵਾ ਵਿਰੋਧੀ ਧਿਰਾਂ ਨੂੰ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਨਿਸ਼ਾਨੇ ਤੇ ਲਿਆ ਹੈ। ਦਰਅਸਲ ਬੀਤੇ ਕੁਝ ਦਿਨ ਪਹਿਲਾਂ ਇਹ ਚਰਚਾ ਛਿੜੀ ਸੀ ਕਿ ਪਲੇਨ ਤੋਂ ਉਤਰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਚੱਕਰ ਖਾ ਕੇ ਡਿੱਗ ਗਏ ਨੇ ਤੇ ਇਲਾਜ ਵਾਸਤੇ ਉਹਨਾਂ ਨੂੰ ਦਿੱਲੀ ਦੇ ਅਪੋਲੋ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਚਰਚਾ ਦੇ ਉੱਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਟਿੱਪਣੀ ਕੀਤੀ ਹੈ ਤੇ ਵਿਰੋਧੀਆਂ ਨੂੰ ਘੇਰਦਿਆਂ ਹੋਇਆਂ ਕਿਹਾ ਕਿ ਮੈਂ ਐਦਾਂ ਨਹੀਂ ਬੈਠਦਾ, ਤੁਹਾਡੀਆਂ ਜੜ੍ਹਾਂ 'ਚ ਹੀ ਬੈਠਾਂਗਾ।
ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ। ਮੈਂ ਤਾਂ ਵੀ ਬੜਾ ਨਜ਼ਾਰਾ ਲੈ ਰਿਹਾ ਇਸ ਗੱਲ ਦਾ, ਔਰ ਮੈਨੂੰ ਤਾਂ ਤੜਕੇ ਜਦੋਂ ਉਹ ਗਾਲਾਂ ਕੱਢਣ ਲੱਗ ਜਾਂਦੇ ਨੇ, ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਏ, ਤੜਕੇ ਕੱਢਣ ਲੱਗ ਜਾਂਦੇ ਗਾਲਾਂ ਮੈਨੂੰ। ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾਂ, ਉਹਦੀ ਕਹਿੰਦੇ ਲੈ ਭਗਵੰਤ ਮਾਨ ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂ ਆਂ। ਹਰ ਗੱਲ ਤੇ ਲੱਗ ਲਾਇਆ ਰਹਿੰਦਾ, ਹਰ ਗੱਲ ਤੇ। ਜੇ ਭਗਵੰਤ ਮਾਨ ਅੱਜ ਉੱਠਿਆ ਸਵੇਰੇ ਬੈੱਡ 'ਚੋਂ, ਉਹਨੇ ਪਹਿਲਾਂ ਖੱਬੇ ਪੈਰ ਦੀ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ। ਲੈ ਪਤਾ ਨਹੀਂ ਕੀ ਕੀ। ਇਹ ਬਾਈ ਜੀ ਤੁਹਾਡਾ ਪਿਆਰ ਹੈ, ਇਹ ਮੇਰੇ ਕਰਕੇ ਨਹੀਂ ਹੈਗਾ, ਮੈਥੋਂ ਨਹੀਂ ਡਰਦੇ, ਇਹ ਤੁਹਾਡੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ ਲੋਕ ਨੇ। ਸੋ ਮੈਨੂੰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਡੇ ਨਾਲ ਹਾਂ। ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ, ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਹਾਂ। ਉਹ ਸੁਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੇ ਕੰਮ ਆਈਏ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਤਰੱਕੀ, ਕਿਸੇ ਦੇ ਘਰੇ ਦੀਵੇ ਜਗਣ, ਜਿਵੇਂ 28 ਦੀਵੇ ਜਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ, ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਡਿੱਗਣ ਵਾਲੀ ਗੱਲ ਦੇ ਉੱਤੇ ਸਪਸ਼ਟੀਕਰਨ ਦੇ ਦਿੱਤਾ ਹੈ। ਹੁਣ ਵੇਖਣਾ ਹੋਵੇਗਾ ਇਸ ਉੱਤੇ ਵਿਰੋਧੀ ਧਿਰਾਂ ਦੇ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ।
1158 ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਤੇ ਹਾਈ ਕੋਰਟ ਨੇ ਅੱਜ ਇੱਕ ਵੱਡਾ ਫੈਸਲਾ ਲਿਆ। ਹਾਈ ਕੋਰਟ ਦੀ ਡਬਲ ਬੈਂਚ ਨੇ ਪੰਜਾਬ ਸਰਕਾਰ ਨੂੰ ਰਾਹਤ ਦਿੰਦੇ ਹੋਏ ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਸ ਤੋਂ ਪਹਿਲਾਂ ਸਿੰਗਲ ਬੈਂਚ ਨੇ ਇਹ ਭਰਤੀ ਰੱਦ ਕਰ ਦਿੱਤੀ ਸੀ। ਪੰਜਾਬ ਸਰਕਾਰ ਨੇ ਸਿੰਗਲ ਬੈਂਚ ਦੇ ਫੈਸਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਸੀ।
ਪੰਜਾਬ ਸਰਕਾਰ ਨੂੰ 1158 ਅਸਿਸਟੈਂਟ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨਾਂ ਦੀ ਭਰਤੀ ਪ੍ਰਕਿਰਿਆ ਵਿੱਚ ਵੱਡੀ ਰਾਹਤ ਮਿਲੀ ਹੈ। ਹਾਈ ਕੋਰਟ ਦੀ ਡਬਲ ਬੈਂਚ ਨੇ ਭਰਤੀ ਪ੍ਰਕਿਰਿਆ ਨੂੰ ਹਰੀ ਝੰਡੀ ਦੇ ਦਿੱਤੀ ਹੈ। ਹੁਣ ਇਹ ਸਪਸ਼ਟ ਹੋ ਗਿਆ ਕਿ ਉਸ ਭਰਤੀ ਪ੍ਰਕਿਰਿਆ ਵਿੱਚ ਸ਼ਾਮਿਲ ਲੋਕ ਨੌਕਰੀਆਂ ਪ੍ਰਾਪਤ ਕਰ ਸਕਣਗੇ। ਕੋਰਟ ਦਾ ਫੈਸਲਾ ਆਉਣ ਤੋਂ ਬਾਅਦ ਵੱਖ-ਵੱਖ ਸਿਆਸੀ ਲੀਡਰਾਂ ਨੇ ਅਸਿਸਟੈਂਟ ਪ੍ਰੋਫੈਸਰਾਂ ਨੂੰ ਵਧਾਈ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ 1158 ਅਸਿਸਟੈਂਟ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਦੇ ਸਮੂਹ ਮੈਂਬਰਾਂ ਨੂੰ ਅਦਾਲਤ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਤੇ ਤਹਿ ਦਿਲੋਂ ਵਧਾਈਆਂ। ਇਸ ਮੌਕੇ 1158 ਫਰੰਟ ਦੀ ਪ੍ਰਧਾਨ ਪ੍ਰੋਫੈਸਰ ਜਸਵਿੰਦਰ ਕੌਰ ਦੀ ਹਿੰਮਤ ਅਤੇ ਜਜ਼ਬੇ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਅਪਾਹਜ ਹੋਣ ਦੇ ਬਾਵਜੂਦ ਅਤੇ ਆਪਣੀ ਛੋਟੀ ਬੇਟੀ ਦੇ ਨਾਲ ਇਹ ਸੰਘਰਸ਼ ਡਟ ਕੇ ਲੜਿਆ। ਅੱਜ ਇਸ ਫੈਸਲੇ ਦੀ ਉਡੀਕ ਕਰਦੀ ਹਾਰ ਕੇ ਖੁਦਕੁਸ਼ੀ ਕਰਨ ਵਾਲੀ ਭੈਣ ਪ੍ਰੋਫੈਸਰ ਬਲਵਿੰਦਰ ਕੌਰ ਨੂੰ ਵੀ ਯਾਦ ਕਰਦਾ ਹਾਂ। ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਸਾਡੀ ਸਰਕਾਰ ਨੇ 1158 ਅਸਿਸਟੈਂਟ ਪ੍ਰੋਫੈਸਰ ਕੇਸ ਨੂੰ ਸਫਲਤਾਪੂਰਵਕ ਜਿੱਤ ਲਿਆ ਹੈ। ਬੈਂਸ ਨੇ ਇਸ ਕੇਸ 'ਚ ਸ਼ਾਮਿਲ ਸਾਰੇ ਲੋਕਾਂ ਨੂੰ ਵਧਾਈ ਦਿੱਤੀ ਹੈ ਤੇ ਜਿਹੜੀ ਟੀਮ ਵੱਲੋਂ ਇਹ ਕੇਸ ਲੜਿਆ ਗਿਆ ਉਹਨਾਂ ਨੂੰ ਇਹ ਜਿੱਤ ਸਮਰਪਿਤ ਕੀਤੀ ਹੈ। ਉਹਨਾਂ ਅੱਗੇ ਲਿਖਿਆ ਕਿ 2364 ETT ਤੋਂ ਬਾਅਦ ਇਹ ਦੂਜੀ ਵੱਡੀ ਭਰਤੀ ਜਿੱਤ ਹੈ। ਪਿਛਲੀ ਸਰਕਾਰ ਦੀਆਂ ਗਲਤੀਆਂ ਕਾਰਨ ਦੋਵੇਂ ਲੰਬੇ ਸਮੇਂ ਤੋਂ ਅਦਾਲਤ ਵਿੱਚ ਵਿਚਾਰ ਅਧੀਨ ਸਨ। ਪੰਜਾਬ ਵਿੱਚ ਉਚੇਰੀ ਸਿੱਖਿਆ ਦੇ ਬਿਹਤਰ ਭਵਿੱਖ ਲਈ ਇੱਕ ਕਦਮ ਅੱਗੇ ਵਧੇ ਹਾਂ। ਉਹਨਾਂ ਨੇ ਸਾਰੇ ਉਮੀਦਵਾਰਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਸਰਕਾਰ ਤੇ ਭਰੋਸਾ ਵਿਖਾਇਆ ਅਤੇ ਅੱਜ ਤੱਕ ਧੀਰਜ ਦੇ ਨਾਲ ਇੰਤਜ਼ਾਰ ਕੀਤਾ। ਚੇਤੇ ਰਹੇ ਕਿ ਇਹ 2021 ਦੀਆਂ ਇਹਨਾਂ 1178 ਭਰਤੀਆਂ ਦਾ ਮਾਮਲਾ ਹਾਈ ਕੋਰਟ ਵਿੱਚ ਵਿਚਾਰ ਅਧੀਨ ਸੀ। ਸਿੰਗਲ ਬੈਂਚ ਨੇ ਪਿਛਲੇ ਸਾਲ ਇਸ ਸਾਰੀ ਭਰਤੀ ਨੂੰ ਰੱਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਬਿਨੈਕਾਰਾਂ ਅਤੇ ਸਰਕਾਰ ਨੇ ਸਿੰਗਲ ਬੈਂਚ ਦੇ ਫੈਸਲੇ ਖਿਲਾਫ ਡਬਲ ਬੈਂਚ 'ਚ ਅਪੀਲ ਕੀਤੀ ਸੀ। ਹੁਣ ਸਿੰਗਲ ਬੈਂਚ ਦਾ ਫੈਸਲਾ ਆਉਣ ਤੱਕ 609 ਜੁਆਇਨ ਕਰ ਚੁੱਕੇ ਸਨ ਅਤੇ 135 ਨੂੰ ਸਟੇਸ਼ਨ ਅਲਾਟ ਕੀਤੇ ਗਏ ਸਨ। ਡਬਲ ਬੈਂਚ ਵੱਲੋਂ ਸਥਿਤੀ ਜਿਉਂ ਦੀ ਤਿਉਂ ਰੱਖਣ ਦੇ ਹੁਕਮਾਂ ਕਾਰਨ ਸਿਰਫ 135 ਹੀ ਕੰਮ ਕਰ ਰਹੇ ਸਨ ਅਤੇ ਤਨਖਾਹ ਲੈ ਰਹੇ ਸਨ, ਪਰ 484 ਸਟੇਸ਼ਨ ਅਲਾਟ ਹੋਣ ਦੀ ਉਡੀਕ ਕਰ ਰਹੇ ਸਨ ਅਤੇ ਉਹਨਾਂ ਨੂੰ ਤਨਖਾਹ ਵੀ ਨਹੀਂ ਸੀ ਮਿਲ ਰਹੀ। ਇਸ ਲਈ ਸਰਕਾਰ ਨੇ ਹਾਈ ਕੋਰਟ ਨੂੰ ਬੇਨਤੀ ਕੀਤੀ ਸੀ ਕਿ ਸਰਕਾਰੀ ਕਾਲਜਾਂ ਵਿੱਚ ਅਧਿਆਪਕਾਂ ਦੀ ਵੱਡੀ ਘਾਟ ਹੈ, ਇਸ ਲਈ ਇਹਨਾਂ ਬਾਕੀ ਬਿਨੈਕਾਰਾਂ ਨੂੰ ਸਟੇਸ਼ਨ ਅਲਾਟ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਪੰਜਾਬ ਦੇ ਸੀਐਮ ਭਗਵੰਤ ਮਾਨ ਵਾਲੀ ਸਰਕਾਰ ਦਾ ਅੱਜ ਕੈਬਨਿਟ ਵਿੱਚ ਵਿਸਥਾਰ ਹੋ ਗਿਆ ਹੈ। ਵਿਸਥਾਰ ਤੋਂ ਪਹਿਲਾਂ ਵਿਰੋਧੀਆਂ ਨੇ ਸੀਐਮ ਮਾਨ ਦੇ ਇਸ ਫੈਸਲੇ ਨੂੰ ਲਗਾਤਾਰ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਸੀ। ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਸੀਐਮ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ, ਉਹਨਾਂ ਦੀ ਤੁਲਨਾ ਅਬਦਾਲੀ ਨਾਲ ਵੀ ਕਰ ਦਿੱਤੀ।
ਅੱਜ ਸੀਐਮ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਕੈਬਨਿਟ ਦਾ ਵਿਸਥਾਰ ਹੋ ਗਿਆ ਹੈ। ਅਕਾਲੀ ਦਲ ਨੇ ਸੀਐਮ ਮਾਨ ਦੇ ਫੈਸਲੇ ਨੂੰ ਗਲਤ ਠਹਿਰਾਇਆ ਹੈ। ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਕਹਿਣਾ ਹੈ ਕਿ ਜੇਕਰ ਕੋਈ ਮੰਤਰੀ ਬਦਲਣਾ ਹੀ ਹੈ ਤਾਂ ਪੰਜਾਬ ਦਾ ਗ੍ਰਹਿ ਮੰਤਰੀ ਬਦਲਿਆ ਜਾਵੇ, ਜੋ ਖੁਦ ਭਗਵੰਤ ਮਾਨ ਨੇ। ਉਹਨਾਂ ਮੌਜੂਦਾ ਪੰਜਾਬ ਦੇ ਮਾਹੌਲ ਦੀ ਗੱਲ ਕਰਦਿਆਂ ਹੋਇਆਂ ਕਿਹਾ ਕਿ ਪੰਜਾਬ ਦੇ ਡੀਜੀਪੀ ਨੇ ਹਾਈ ਕੋਰਟ 'ਚ ਖੁਦ ਮੰਨਿਆ ਹੈ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਖਰੜ 'ਚ ਜੇਲ੍ਹ ਅੰਦਰੋਂ ਇੰਟਰਵਿਊ ਹੋਈ, ਉਸ ਤੋਂ ਬਾਅਦ ਪੰਜਾਬ ਵਿੱਚ ਫਿਰੌਤੀਆਂ ਦੇ ਮਾਮਲੇ ਵਧੇ ਨੇ। ਸਰਬਜੀਤ ਝਿੰਜਰ ਨੇ ਸੀਐਮ ਮਾਨ ਦੀ ਤੁਲਨਾ ਅਬਦਾਲੀ ਦੇ ਨਾਲ ਕੀਤੀ ਹੈ।
ਅੱਜ ਲਗਭਗ ਪੰਜਾਬ ਵਿੱਚ ਸਰਕਾਰ ਬਣਾਈ ਨੂੰ 1.5 ਸਾਲ ਦੇ ਕਰੀਬ ਹੋ ਚੁੱਕਿਆ।
ਤੇ 1.5 ਸਾਲ ਦੇ ਵਿੱਚ ਚੌਥੀ ਵਾਰ ਅੱਜ ਮੰਤਰੀ ਬਦਲ ਕੇ ਦੁਬਾਰਾ ਨਵੇਂ ਮੰਤਰੀ ਹੋਰ ਬਣਾਏ ਜਾ ਰਹੇ ਨੇ। 4-5 ਦੇ ਕਹਿੰਦੇ, ਜਿਵੇਂ ਖਬਰਾਂ ਚੱਲ ਰਹੀਆਂ ਨੇ ਕਿ ਅਸਤੀਫੇ ਲਏ ਜਾ ਰਹੇ ਨੇ, 4-5 ਨੂੰ ਨਵੇਂ ਬਣਾਇਆ ਜਾ ਰਿਹਾ। ਪਹਿਲੀ ਗੱਲ ਤਾਂ ਬਦਲੇ ਕਿਉਂ ਜਾ ਰਹੇ ਨੇ, ਇਹਨਾਂ ਬਾਰੇ ਸਰਕਾਰ ਨੂੰ ਦੱਸਣਾ ਚਾਹੀਦਾ ਕਿ ਜਿਹੜਾ ਇੱਕ ਮਜ਼ਾਕ ਹੀ ਬਣਾ ਰੱਖਿਆ ਕਿ ਹਰੇਕ 6 ਮਹੀਨੇ ਬਾਅਦ ਮੰਤਰੀ ਬਦਲ ਦਿਓ ਤੇ ਨਵੇਂ ਪੁਰਾਣੇ ਹਟਾ ਕੇ ਨਵੇਂ ਬਣਾ ਦਿਓ, ਪਰ ਕਾਰਨ ਕੁਝ ਨਹੀਂ ਦੱਸਦੇ ਕਿ ਬਦਲੇ ਕਿਉਂ ਗਏ। ਪਰ ਜੇ ਕੋਈ ਬਦਲਣਾ ਹੀ ਸੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰੇ ਪੰਜਾਬੀਆਂ ਸਾਹਮਣੇ ਗੱਲ ਰੱਖਣੀ ਚਾਹੁੰਦਾ ਹਾਂ, ਹਰ ਪੰਜਾਬੀ ਦੀ ਆਵਾਜ਼ ਵੀ ਹੈ ਕਿ ਜੇ ਬਦਲਣਾ ਸੀ ਤਾਂ ਗ੍ਰਹਿ ਮੰਤਰੀ ਬਦਲਦੇ, ਤੇ ਪੰਜਾਬ ਦਾ ਗ੍ਰਹਿ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ, ਕਿਉਂਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ, ਜੋ 2.5 ਸਾਲ ਦੇ ਵਿੱਚ ਅੱਜ ਕਾਨੂੰਨ ਵਿਵਸਥਾ ਦਾ ਹਾਲ ਹੈ, ਹਾਲਾਤ ਇੱਥੋਂ ਤੱਕ ਨੇ ਕਿ ਮਾਨਯੋਗ ਡੀਜੀਪੀ ਸਾਹਿਬ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਮੰਨੇ ਨੇ ਕਿ ਜਦੋਂ ਦੀ ਲਾਰੈਂਸ ਬਿਸ਼ਨੋਈ ਦੀ ਖਰੜ ਦੇ ਮੋਹਾਲੀ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਹੋਈ ਆ, ਪੰਜਾਬ ਦੇ ਵਿੱਚ ਫਿਰੌਤੀਆਂ ਤੇ ਡਕੈਤੀਆਂ ਤੇ ਧਮਕੀਆਂ ਦੇ ਕੇਸ ਵੱਧ ਗਏ ਨੇ। ਅੱਜ ਹਰੇਕ ਵਪਾਰੀ ਨੂੰ, ਹਰੇਕ ਇੱਕ ਕੰਮ ਕਰਨ ਵਾਲੇ ਇਨਸਾਨ ਨੂੰ ਕੰਮ ਕਰਨਾ ਪੰਜਾਬ ਵਿੱਚ ਔਖਾ ਹੋਇਆ ਪਿਆ। ਧਮਕੀਆਂ, ਫਿਰੌਤੀਆਂ, ਹਾਲਾਤ ਬਦ ਤੋਂ ਬੱਤਰ ਬਣੇ ਪਏ ਨੇ। ਪਰ ਗ੍ਰਹਿ ਮੰਤਰੀ ਤਾਂ ਮਹਾਰਾਜਾ ਸਰਤੌਜ ਨੇ, ਉਹਨਾਂ ਨੂੰ ਕੋਈ ਅਸਰ ਨਹੀਂ ਪੈਂਦਾ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਇਹ ਨਵੇਂ ਮਾਡਰਨ ਅਬਦਾਲੀ ਨੇ। ਉਹ ਕਹਾਣੀ ਫਿਲਮ ਨਹੀਂ ਆਈ ਸੀ ਅਲੀ ਬਾਬਾ 40 ਚੋਰ? ਭਾਈ ਜਿਹੜੇ ਪਿਛਲੇ ਉਹ ਤਾਂ ਬਦਲੀ ਜਾਂਦੇ ਹੋ, ਜਿਹੜਾ ਅਲੀ ਬਾਬਾ ਉਹ ਤਾਂ ਬਦਲੋ। ਅਲੀ ਬਾਬਾ ਤਾਂ ਉਹੀ ਆ, ਤੇ ਅੱਗੇ ਦਿੱਲੀ ਵਾਲੀ ਜਿਹੜੀ ਸਿਮਸਮ ਹੈ, ਜਿੱਥੇ ਸਾਰਾ ਕੁਝ ਜਾ ਰਿਹਾ, ਉਹ ਵੀ ਉਹੀ ਆ। ਤੇ ਜਿਹੜੀਆਂ ਖਬਰਾਂ ਦੇ ਮੁਤਾਬਕ ਤੁਸੀਂ ਮੰਤਰੀ ਬਦਲ ਰਹੇ ਹੋ, ਨਵੇਂ ਬਣ ਰਹੇ ਹੋ, ਉਹਦੇ 'ਚ ਕਿਤੇ ਵੀ ਸਾਨੂੰ ਹਰਜੋਤ ਬੈਂਸ, ਜਿਹਦੇ ਤੇ ਤਾਜ਼ਾ ਤਾਜ਼ਾ 100 ਕਰੋੜ ਦਾ NRI ਵੀਰਾਂ ਨਾਲ ਠੱਗੀ ਦਾ ਇਲਜ਼ਾਮ ਹੈ, ਜਿਹਦੇ ਅਸਤੀਫੇ ਬਾਰੇ ਅਸੀਂ ਯੂਥ ਅਕਾਲੀ ਦਲ ਵੱਲੋਂ ਪ੍ਰੋਟੈਸਟ ਵੀ ਕੀਤਾ, ਉਹਦੇ ਕਿਤੇ ਖਬਰ ਨਹੀਂ ਦਿਖ ਰਹੀ। ਮੈਨੂੰ ਲੱਗਦਾ ਨਹੀਂ ਕਿ ਹਲੇ ਵੀ ਉਹ ਜਿਹੜਾ ਨਗੀਨਾ ਉਹਨੂੰ ਬਦਲਣਗੇ।
ਜ਼ਿਕਰ ਖਾਸ ਹੈ ਕਿ ਸੀਐਮ ਭਗਵੰਤ ਮਾਨ ਨੇ ਆਪਣੀ ਕੈਬਨਿਟ ਵਿੱਚੋਂ 4 ਮੰਤਰੀਆਂ ਨੂੰ ਬਰਖਾਸਤ ਕਰ ਦਿੱਤਾ ਹੈ ਤੇ ਨਵੇਂ ਵਿਧਾਇਕਾਂ ਨੂੰ ਮੰਤਰੀ ਦਾ ਅਹੁਦਾ ਦੇ ਦਿੱਤਾ ਗਿਆ ਹੈ।
ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਅੱਜ Punjab Cabinet ਵਿੱਚ ਹੋਈ ਵਿਸਤਾਰ ਨੂੰ ਲੈ ਕੇ ਸਵਾਲ ਚੁੱਕੇ ਗਏ, ਜਿੱਥੇ ਉਹਨਾਂ ਨੇ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਨੁਕਸਾਨ ਇੰਜਨ 'ਚ ਹੈ, ਸੀਐਮ ਮਾਨ ਟਾਇਰ ਬਦਲ ਰਹੇ ਨੇ। ਉੱਥੇ ਹੀ ਆਪ ਬੁਲਾਰੇ ਨੀਲ ਗਰਗ ਨੇ ਅਰਸ਼ਦੀਪ ਸਿੰਘ ਕਲੇਰ ਨੂੰ ਠੋਕਵਾਂ ਜਵਾਬ ਦਿੱਤਾ ਹੈ।
ਪੰਜਾਬ ਦੀ ਸਿਆਸਤ 'ਚ ਅਕਾਲੀ ਦਲ ਕਿਸੇ ਨਾ ਕਿਸੇ ਕਾਰਨ ਸੁਰਖੀਆਂ 'ਚ ਬਣਿਆ ਰਹਿੰਦਾ ਹੈ। ਇਸੇ ਤਹਿਤ ਹੁਣ Punjab Cabinet ਦੀ ਬੈਠਕ ਨੂੰ ਲੈ ਕੇ ਸਿਆਸੀ ਘਮਾਸਾਨ ਚੱਲ ਰਿਹਾ ਹੈ, ਯਾਨੀ ਵਿਰੋਧੀ ਪਾਰਟੀਆਂ ਨੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਨੇ।
ਅਕਾਲੀ ਦਲ ਨੇ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਨੁਕਸ ਇੰਜਨ 'ਚ ਹੈ ਤੇ ਸੀਐਮ ਮਾਨ ਟਾਇਰ ਬਦਲ ਰਹੇ ਨੇ। ਉਹਨਾਂ ਕਿਹਾ ਕਿ ਹਰ 6 ਮਹੀਨੇ ਬਾਅਦ ਨਵੇਂ ਮੰਤਰੀ ਮੰਡਲ ਦਾ ਵਿਸਤਾਰ ਹੋ ਰਿਹਾ ਹੈ, ਜਦਕਿ ਪੰਜਾਬ ਨਾਲ ਕੀਤੇ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ। ਉਧਰ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਨੀਲ ਗਰਗ ਨੇ ਪਲਟਵਾਰ ਕਰਦਿਆਂ ਹੋਇਆਂ ਅਕਾਲੀ ਦਲ ਨੂੰ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਇੱਕ 11 ਮੈਂਬਰੀ ਕਮੇਟੀ ਵੀ ਨਹੀਂ ਬਣਾ ਸਕਦਾ। ਉਹਨਾਂ ਕਿਹਾ ਕਿ ਸਾਡੇ ਡੱਬੇ ਤੇ ਇੰਜਨ ਬਿਲਕੁਲ ਠੀਕ ਨੇ, ਅਕਾਲੀ ਦਲ ਆਪਣੀ ਚਿੰਤਾ ਕਰੇ।
ਅਕਾਲੀ ਦਲ ਦੇ ਬੁਲਾਰੇ ਅਰਸ਼ਪ੍ਰੀਤ ਸਿੰਘ ਕਲੇਰ ਇੱਕ ਟਵੀਟ ਦੇ ਜ਼ਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਮੈਂਟ ਕਰਦੇ ਆ। ਉਹ ਕਹਿੰਦੇ ਆ ਕਿ ਡੱਬਿਆਂ ਦੇ ਨਾਲ-ਨਾਲ ਇੰਜਣ ਦੇ ਵਿੱਚ ਨੁਕਸ ਹੈ, ਇੰਜਣ ਬਦਲਣ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਤਾਂ ਡੱਬੇ ਵੀ ਠੀਕ ਨੇ, ਸਾਡੇ ਤਾਂ ਇੰਜਣ ਵੀ ਠੀਕ ਹੈ। ਇਹ ਕਿਸੇ ਇੱਕ ਪਰਿਵਾਰ ਦੇ ਡੱਬੇ ਨਹੀਂ ਹੈਗੇ, ਇਹ ਲੋਕਾਂ ਦੁਆਰਾ ਚੁਣੇ ਹੋਏ ਡੱਬੇ ਨੇ, ਇਹ ਲੋਕਾਂ ਦੁਆਰਾ ਚੁਣਿਆ ਹੋਇਆ ਇੰਜਣ ਹੈ। ਇਹ ਉਹੀ ਇੰਜਣ ਅਤੇ ਡੱਬੇ ਨੇ ਜਿਨ੍ਹਾਂ ਨੇ ਪੰਜਾਬ 'ਚ ਮਾਫੀਆ ਨੂੰ ਨੱਥ ਪਾਈ ਹੈ, ਗੈਂਗਸਟਰਾਂ ਨੂੰ ਨੱਥ ਪਾਈ ਹੈ, ਨਸ਼ਿਆਂ ਨੂੰ ਨੱਥ ਪਾਈ ਹੈ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਹਸਪਤਾਲ ਖੋਲ੍ਹੇ ਨੇ ਔਰ ਚੰਗੇ ਜਿਹੜੇ ਸਕੂਲ ਖੋਲ੍ਹੇ ਨੇ। ਜੇਕਰ ਸੱਚ ਪੁੱਛੋ ਨਾ, ਜੇਕਰ ਇੰਜਣ ਦੇ ਵਿੱਚ ਨੁਕਸ ਆ ਤੇ ਜਾਂ ਇੰਜਣ ਬਦਲਣ ਦੀ ਜ਼ਰੂਰਤ ਹੈ, ਤਾਂ ਉਹ ਤੁਹਾਨੂੰ ਬਦਲਣ ਦੀ ਜ਼ਰੂਰਤ ਹੈ। ਪੂਰੀ ਦੁਨੀਆ ਨੂੰ ਪਤਾ ਹੈਗਾ ਕਿ ਅਕਾਲੀ ਦਲ 1920 ਦੇ ਵਿੱਚ ਜੋ ਬਣਿਆ ਹੋਇਆ, ਇੱਕ ਮਾਨਮੱਤਾ ਜਿਸ ਦਾ ਇਤਿਹਾਸ ਸੀ, ਜਦੋਂ ਦਾ ਤੁਹਾਡਾ ਇਹ ਇੰਜਣ ਉਸ ਦੇ ਅੱਗੇ ਲੱਗਿਆ ਤੇ ਅੱਜ ਉਹ ਇੱਕ ਪਰਿਵਾਰ ਦੀ ਪਾਰਟੀ ਹੋ ਕੇ ਰਹਿ ਗਈ ਹੈ। ਸੱਚ ਪੁੱਛੋ ਨਾ, ਜੇ ਅੱਜ ਅਕਾਲੀ ਦਲ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜਾਵੇ, ਉਹ 11 ਮੈਂਬਰੀ ਕਮੇਟੀ ਬਣਾ ਨਹੀਂ ਸਕਦੀ। ਇਹ ਉਹੀ ਇੰਜਨ ਹੈ ਤੁਹਾਡੇ ਕੋਲੇ ਜਿਸ ਇੰਜਨ ਦੀ ਬਦੌਲਤ ਪੰਜਾਬ ਦਾ ਤੁਸੀਂ ਬੇੜਾ ਗਰਕ ਕੀਤਾ, ਪੰਜਾਬ ਦੇ ਵਿੱਚ ਗਲਤ ਨੀਤੀਆਂ ਦੇ ਨਾਲ ਔਰ ਆਪਣੇ ਫਾਇਦੇ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ, ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਹੋਇਆ, ਪੰਜਾਬ ਦੇ ਵਿੱਚ ਮਾਫੀਆ ਚੱਲਿਆ ਔਰ ਪੰਜਾਬ ਦਾ ਸਿਸਟਮ ਤਹਿਸ ਨਹਿਸ ਹੋਇਆ। ਸੋ ਕਲੇਰ ਸਾਹਿਬ, ਦੂਜਿਆਂ ਦੇ ਉੱਤੇ ਪੱਥਰ ਸਿੱਟਣ ਤੋਂ ਪਹਿਲਾਂ ਆਪਦੇ ਘਰ ਵੱਲ ਵੇਖ ਲਈਦਾ ਹੁੰਦਾ। ਸੋ ਇੰਜਨ ਬਦਲਣ ਦੀ ਲੋੜ ਆਮ ਆਦਮੀ ਪਾਰਟੀ ਨੂੰ ਨਹੀਂ, ਇੰਜਨ ਬਦਲਣ ਦੀ ਜੇਕਰ ਲੋੜ ਹੈ ਤਾਂ ਉਹ ਅਕਾਲੀ ਦਲ ਨੂੰ।
ਜ਼ਿਕਰ ਖਾਸ ਹੈ ਕਿ ਮਾਨ ਕੈਬਨਿਟ ਦੇ ਵਿੱਚ ਅੱਜ ਚੌਥਾ ਵੱਡਾ ਫੇਰਬਦਲ ਹੁੰਦਾ ਵਿਖਾਈ ਦੇ ਰਿਹਾ ਹੈ ਅਤੇ 2.5 ਸਾਲਾਂ ਦੇ ਵਿੱਚ ਚੌਥੀ ਵਾਰ ਕੈਬਨਿਟ 'ਚ ਹੇਰਾਫੇਰੀ ਕਰਨ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਮਾਨ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜਾ ਰਹੇ ਨੇ, ਪਰ ਆਮ ਆਦਮੀ ਪਾਰਟੀ ਦੇ ਆਗੂ ਵੀ ਇਸ ਦਾ ਬਖੂਬੀ ਜਵਾਬ ਦੇ ਰਹੇ ਨੇ।
ਆਮ ਆਦਮੀ ਪਾਰਟੀ ਦੀ ਸੀਨੀਅਰ ਨੇਤਾ ਆਤਿਸ਼ੀ ਵੱਲੋਂ ਦਿੱਲੀ ਦੀ ਮੁੱਖ ਮੰਤਰੀ ਵਜੋਂ ਹਲਫ ਚੁੱਕਣ ਤੋਂ ਬਾਅਦ ਆਤਿਸ਼ੀ ਨੇ ਅੱਜ ਦਿੱਲੀ ਸਕੱਤਰੇਤ ਪਹੁੰਚ ਕੇ 8ਵੇਂ ਮੁੱਖ ਮੰਤਰੀ ਵਜੋਂ ਹਲਫ ਲੈ ਲਿਆ। ਆਤਿਸ਼ੀ ਨੇ ਸੀਐਮ ਦਫ਼ਤਰ ਵਿੱਚ ਖਾਲੀ ਕੁਰਸੀ ਛੱਡ ਕੇ ਖੁਦ ਦੂਜੀ ਕੁਰਸੀ ਤੇ ਬੈਠੀ ਹੈ।
ਜਦੋਂ ਦੇ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਨੇ, ਉਦੋਂ ਤੋਂ ਹੀ ਦਿੱਲੀ ਦੀ ਸਿਆਸਤ ਕਾਫੀ ਸਰਗਰਮ ਚੱਲ ਰਹੀ ਹੈ। ਇਸ ਵਿਚਾਲੇ ਅੱਜ ਦਿੱਲੀ ਦੀ ਨਵੀਂ ਮੁੱਖ ਮੰਤਰੀ ਆਤਿਸ਼ੀ ਨੇ ਸੀਐਮ ਦਾ ਅਹੁਦਾ ਸੰਭਾਲ ਲਿਆ ਹੈ। ਇਸ ਦੌਰਾਨ ਆਤਿਸ਼ੀ ਨੇ ਕਿਹਾ ਕਿ ਅੱਜ ਮੇਰੇ ਮਨ ਵਿੱਚ ਉਹੀ ਦਰਦ ਹੈ ਜਦੋਂ ਭਗਵਾਨ ਸ੍ਰੀ ਰਾਮ ਨੇ ਅਯੁੱਧਿਆ ਤੋਂ 14 ਸਾਲ ਤੱਕ ਰਾਜ ਸੰਭਾਲਿਆ ਸੀ। ਜਿਸ ਤਰ੍ਹਾਂ ਭਾਰਤ ਨੇ 14 ਸਾਲ ਤੱਕ ਭਗਵਾਨ ਸ੍ਰੀ ਰਾਮ ਦਾ ਖੜਾਓ ਰੱਖ ਕੇ ਅਯੋਧਿਆ ਤੇ ਰਾਜ ਕੀਤਾ, ਇਸੇ ਤਰ੍ਹਾਂ ਮੈਂ ਅਗਲੇ 4 ਮਹੀਨਿਆਂ ਲਈ ਦਿੱਲੀ ਦੀ ਸਰਕਾਰ ਚਲਾਵਾਂਗੀ ਅਤੇ ਬਿਲਕੁਲ ਭਗਵਾਨ ਸ੍ਰੀ ਰਾਮ ਦੀ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਇਸ ਦੇਸ਼ ਦੀ ਰਾਜਨੀਤੀ ਵਿੱਚ ਮਰਿਆਦਾ ਅਤੇ ਨੈਤਿਕਤਾ ਦੀ ਮਿਸਾਲ ਕਾਇਮ ਕੀਤੀ ਹੈ।
आज मैंने दिल्ली के मुख्यमंत्री का कार्यभार संभाला है, जिम्मेदारी संभाली है। आज मेरे मन की वही व्यथा है जो भरत जी की थी जब भगवान श्री राम 14 वर्ष के लिए अयोध्या से वनवास पे गए और भरत जी को अयोध्या का शासन संभालना पड़ा। जिस तरह भरत जी ने 14 साल तक भगवान श्री राम की खड़ाऊ रखकर अयोध्या का शासन संभाला, उसी तरह से आने वाले 4 महीने के लिए मैं दिल्ली सरकार चलाऊंगी। भगवान श्री राम ने अपने पिताजी द्वारा दिए गए एक वचन को निभाने के लिए 14 साल का वनवास स्वीकार किया। इसीलिए हम भगवान श्री राम को मर्यादा पुरुषोत्तम कहते हैं। उनकी जिंदगी हम सबके लिए मर्यादा और नैतिकता की एक मिसाल है। बिल्कुल उसी तरह अरविंद केजरीवाल जी ने इस देश की राजनीति में मर्यादा और नैतिकता की एक मिसाल कायम की है। पिछले 2 साल से भारतीय जनता पार्टी ने अरविंद केजरीवाल जी पर कीचड़ उछालने में कोई भी कसर नहीं छोड़ी। उन पर झूठे मुकदमे लगाए, उनको गिरफ्तार किया, उनको 6 महीने तक जेल में रखा। जब अरविंद केजरीवाल जी को सुप्रीम कोर्ट ने जमानत दी तो उन्होंने कहा कि अरविंद केजरीवाल जी की गिरफ्तारी एक दुर्भावना के तहत हुई है। शायद कोई भी और नेता होता तो मुख्यमंत्री की कुर्सी पर बैठने से पहले 2 मिनट भी नहीं सोचता, लेकिन अरविंद केजरीवाल जी ने कहा कि मैं तब तक मुख्यमंत्री की इस कुर्सी पे नहीं बैठूंगा जब तक दिल्ली के लोग उनकी ईमानदारी पर भरोसा नहीं दिखाते हैं, और उन्होंने मुख्यमंत्री पद से इस्तीफा दे दिया। लेकिन दिल्ली के मुख्यमंत्री की कुर्सी, ये कुर्सी अरविंद केजरीवाल जी की है। मुझे पूरा भरोसा है कि फरवरी में 4 महीने में जो आने वाले चुनाव हैं, दिल्ली के लोग अपने प्यार के साथ, अपने आशीर्वाद के साथ, अपने भरोसे के साथ फिर से अरविंद केजरीवाल जी को मुख्यमंत्री की कुर्सी पर बैठाएंगे। तब तक ये कुर्सी इसी कमरे में रहेगी, अरविंद केजरीवाल जी का इंतज़ार करेगी। धन्यवाद।
ਸੀਐਮ ਆਤਿਸ਼ੀ ਵੱਲੋਂ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲਈ ਖਾਲੀ ਰੱਖੀ ਗਈ ਕੁਰਸੀ ਤੇ ਕੇਜਰੀਵਾਲ ਮੁੜ ਸੀਐਮ ਬਣ ਕੇ ਬੈਠਦੇ ਨੇ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
Punjab News Bulletin ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।